ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ Bhulath ਦੇ ਕਬੱਡੀ ਕੱਪ ਬਾਰੇ, ਕਿਹੜੇ ਕਿਹੜੇ ਪਲੇਅਰ ਖੇਡਣਗੇ। ਆਪਾਂ ਨੂੰ ਦੋ ਟੀਮਾਂ ਬਾਰੇ ਜਾਣਕਾਰੀ ਮਿਲ ਜਾਊ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਦੋਸਤੋ। ਹਾਂਜੀ ਦੋਸਤੋ, ਅੱਜ ਭੁਲੱਥ ਵਿਖੇ ਵੱਡਾ ਕਬੱਡੀ ਦਾ ਮਹਾਂਕੁੰਭ ਹੋਣ ਜਾ ਰਿਹਾ, ਜਿੱਥੇ ਕਬੱਡੀ ਆਲ ਓਪਨ ਦੀਆਂ 8 ਟੀਮਾਂ ਖੇਡਣਗੀਆਂ, ਜਿਸ ਦਾ ਪਹਿਲਾ ਇਨਾਮ 5.5 ਲੱਖ, ਦੂਜਾ ਇਨਾਮ 3.5 ਲੱਖ। ਲਾਈਵ ਦੀ ਗੱਲ ਕਰੀਏ ਤਾਂ ਲਾਈਵ 365 kabaddi.com 'ਤੇ ਦਿਖਾਇਆ ਜਾਵੇਗਾ। ਜੇਕਰ ਟੀਮਾਂ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੋਈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ, ਜਿਸ ਵਿੱਚ ਸ਼ਰਨਾ ਡੱਗੂ ਰਮਾਣਾ, ਗਿੰਦੀ ਉਗੋਕੇ, ਰਾਜਾ ਪੱਧਰੀ, ਸੱਬਾ ਕਲਾਨੌਰ, ਅਮਰਤ ਔਲਖ, ਚੱਕੀ ਰਮਦਾਸ, ਸੱਤੂ ਖਡੂਰ ਸਾਹਿਬ ਖੇਡਣਗੇ। ਜੇਕਰ ਰੇਡਰਾਂ ਦੀ ਗੱਲ ਕਰੀਏ, ਅੰਬਾ ਸੁਰ ਸਿੰਘ, ਮੰਨਾ ਲਾਲਪੁਰ, ਰੇਸ਼ਮ ਜਾਮਾ ਰਾਏ, ਸ਼ੰਕਰ ਸਿੱਧਵਾਂ, ਰੇਸ਼ਮ ਸਲੀਣਾ ਤੇ ਜੋਧਾ ਘਾਸ ਖੇਡਣਗੇ। ਇਸ ਟੀਮ ਦੇ ਸਪਾਂਸਰ ਜੱਗਾ ਜੰਡੀਆਂ ਤੇ ਪਿਰਤਾ ਲਾਲ ਬਾਈ ਹੋਣਗੇ। ਦੋਸਤੋ, ਇਹ ਟੀਮ ਭੁਲੱਥ ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਭੁਲੱਥ ਪਲੱਸ DAV, ਜਿਸ ਵਿੱਚ ਵਿਨੇ ਖੱਤਰੀ, ਰਵੀ ਦੋਹਰਾ, ਜਸ਼ਨ ਆਲਮਗੀਰ, ਬੁਲਟ ਖੀਰਾਂ ਵਾਲੀ, ਰਿੰਕੂ ਖਰੇਟੀ, ਦੀਪਕ ਕਾਸ਼ੀਪੁਰੀਆ ਖੇਡਣਗੇ। ਜਾਫੀਆਂ ਦੀ ਗੱਲ ਕਰੀਏ, ਸ਼ੀਲੂ ਬਾਹੂ ਅਕਬਰਪੁਰ, ਸਮੀਤ ਸਵਾਹਾ, ਗੁਰਵਿੰਦਰ ਘਾਂਗਾ, ਮੋਹਿਤ ਡੀਂਗ, ਪਿੰਦੂ ਸੀਚੇਵਾਲ ਤੇ ਵਾਹਿਗੁਰੂ ਸੀਚੇਵਾਲ ਖੇਡਣਗੇ। ਦੋਸਤੋ, ਇਹਨਾਂ ਦੋਵਾਂ ਟੀਮਾਂ ਦੇ ਵਿੱਚੋਂ ਇੱਕ ਅੱਧੇ ਪਲੇਅਰ ਦੀ ਚੇਂਜ ਵੀ ਹੋ ਸਕਦੀ ਹੈ। ਜੇਕਰ ਵੀਡੀਓ ਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਦੋਸਤੋ। ਜੇਕਰ ਆਪਾਂ ਨੂੰ ਹੋਰ ਕਿਸੇ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਾਂ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕਰਾਂਗੇ ਤੁਹਾਡੇ ਨਾਲ। ਜੇਕਰ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ।